ਮੇਰੇ YouTube channel Balraj Sidhu ਤੇ ਸਾਰੇ ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਦਾ ਸਵਾਗਤ ਹੈ। ਸਰਕਾਰੀ ਮਹਿਕਮਿਆਂ 'ਚ ਨਾ, ਪ੍ਰਾਈਵੇਟ ਵਿੱਚ ਵੀ, ਪਰ ਸਰਕਾਰੀ 'ਚ ਖਾਸ ਤੌਰ ਤੇ ਕਈ ਇਹੋ ਜਿਹੇ ਬੰਦੇ ਪਾਏ ਜਾਂਦੇ ਜਿਹੜੇ ਬੜੇ ਸਿਰੇ ਦੇ ਚੁਗਲ ਹੁੰਦੇ ਆ। ਉਹ ਅਫਸਰ ਕੋਲ ਦੂਜਿਆਂ ਦੀਆਂ ਇਹੋ ਜਿਹੀਆਂ ਚੁਗਲੀਆਂ ਲਾਉਣਗੇ ਕਿ ਅਫਸਰ ਨੂੰ ਲੱਗੂਗਾ ਵੀ ਇੱਕੋ ਇੱਕ ਬੰਦਾ ਸਾਰੇ ਡਿਪਾਰਟਮੈਂਟ ਵਿੱਚ ਇਹੋ ਹੀ ਵਧੀਆ ਵਾ, ਬਾਕੀ ਸਾਰੇ ਹੀ ਕੋਈ ਨਸ਼ਈ ਆ, ਕੋਈ ਵਿਸ਼ਈ ਆ, ਕੋਈ ਜਨਾਨੀ ਬਾਜ਼ ਆ, ਕਿਸੇ ਨੂੰ ਕੋਈ ਕੁਛ, ਨਲਾਇਕ ਨੇ ਸਾਰੇ। ਮਤਲਬ ਕਹਿੰਦਾ ਵੀ ਇਹੋ ਬੰਦਾ ਸਹੀ ਆ। ਪੰਜਾਬ ਪੁਲਿਸ ਵਿੱਚ ਇਹੋ ਜਿਹੇ ਬੰਦਿਆਂ ਨੂੰ ਕੰਨਾਂ ਦੇ ਡਾਕਟਰ ਕਹਿੰਦੇ ਆ। ਮੈਂ ਕਿਤੇ ਕਿਸੇ ਜ਼ਿਲ੍ਹੇ ਵਿੱਚ ਐਸਪੀ ਸਬ ਡਿਵੀਜ਼ਨ ਲੱਗਾ ਹੋਇਆ ਸੀਗਾ ਤੇ ਉਸ ਜ਼ਿਲ੍ਹੇ ਦੇ ਵਿੱਚ ਇੱਕ ਐਸਪੀ ਸੀ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਦੀ ਕਿਸੇ ਪੋਸਟ ਤੇ ਤਾਇਨਾਤ ਸੀਗਾ। ਮਤਲਬ ਉਹ ਇਹੋ ਜਿਹਾ ਚੁਗਲ ਬੰਦਾ ਸੀਗਾ ਵੀ ਮੇਰਾ ਖਿਆਲ ਜੇ ਉੱਤਰੀ ਭਾਰਤ ਦੇ ਚੁਗਲਾਂ ਦਾ ਮੁਕਾਬਲਾ ਕੀਤਾ ਜਾਵੇ ਨਾ, ਅੱਵਲ ਤਾਂ ਉਹ ਫਸਟ ਆਊਗਾ, ਨਹੀਂ ਸੈਕੰਡ ਆਉਣ ਤੋਂ ਤੇ ਉਹਨੂੰ ਕੋਈ ਰੋਕ ਹੀ ਨਹੀਂ ਸਕਦਾ। ਉਹਨੇ ਮੇਰੀਆਂ, ਬਾਕੀ ਡੀਐਸਪੀ, ਐਸਪੀਆਂ ਤੇ ਇਹੋ ਜਿਹੀਆਂ ਚੁਗਲੀਆਂ ਮਾਰ ਮਾਰ ਕੇ ਸਾਡੇ ਐਵੇਂ ਗਲ ਪਈ ਜਾਣਾ ਐਸਐਸਪੀ ਨੇ। ਤੇ ਉਹਨੇ ਹਮੇਸ਼ਾ ਹੀ ਐਸਐਸਪੀ ਦੀ ਗੱਡੀ 'ਚ ਬੈਠੇ ਹੋਣਾ, ਜਿੱਦਾਂ ਬਾਂਦਰ ਨਹੀਂ ਬੰਨ੍ਹਿਆ ਹੁੰਦਾ ਟਰੱਕ ਵਾਲਿਆਂ ਨੇ ਬਾਰੀ ਨਾਲ, ਨਾਲ ਉਹਨੇ, ਅਸੀਂ ਸਾਰੇ ਵੀਆਈਪੀ ਡਿਊਟੀ ਤੇ ਖੜ੍ਹੇ ਹੋਣਾ, ਗਰਮੀ ਸਰਦੀ, ਤੇ ਉਹਨੇ ਜਵਾਨ ਨੇ ਨਾਲ ਉਤਰਨਾ ਐਸਐਸਪੀ ਦੇ ਚੌੜਾ ਹੋ ਕੇ। ਤੇ ਮੇਰੇ ਨਾਲ ਤਾਂ ਉਹਨੇ ਖਾਸ ਹੀ ਵੈਰ ਪਵਾ ਤਾ ਨਾ ਐਸਐਸਪੀ ਦਾ। ਮੈਨੂੰ ਤੇ ਐਸਐਸਪੀ ਨੇ ਛੁੱਟੀ ਦੇਣੋਂ ਵੀ ਹਟ ਗਿਆ ਕਿ ਉਹ ਕੋਲ ਇੱਕ ਵਾਰ ਮੈਂ ਛੁੱਟੀ ਲਈ ਸੀ ਇੱਕ ਤਰੀਕੇ ਨਾਲ। ਚਲੋ ਤਾਂ ਉਹਦੀ ਤਾਂ ਤੁਹਾਨੂੰ ਮੈਂ ਕਹਾਣੀ ਕਦੇ ਬਾਅਦ 'ਚ ਸੁਣਾਊਂਗਾ। ਹੋਇਆ ਕੀ ਵੀ ਮੁੱਖ ਮੰਤਰੀ ਦਾ ਦੌਰਾ ਸੀਗਾ ਤੇ ਕਈਆਂ ਪਿੰਡਾਂ 'ਚ ਜਾਣਾ ਸੀ ਉਹਨੇ, ਥਾਂ ਥਾਂ ਤੇ ਪੁਆਇੰਟ ਬਣੇ ਹੋਏ ਸੀਗੇ ਤੇ ਡਿਊਟੀਆਂ ਲੱਗ ਗਈਆਂ ਸੀਗੀਆਂ। ਇੱਕ ਆਈਪੀਐਸ ਅਫਸਰ ਸੀਗਾ ਬਾਹਰਲੇ ਜ਼ਿਲ੍ਹੇ ਦਾ, ਉਹਦੀ ਡਿਊਟੀ ਲੱਗੀ ਸੀ ਇੱਕ ਪਿੰਡ ਵਿੱਚ। ਤੇ ਉਹ ਪਹੁੰਚਿਆ ਨਾ ਤੇ ਐਸਐਸਪੀ ਨੇ ਮੈਨੂੰ ਕਹਿ ਤਾ ਵੀ ਚਲੋ ਤੂੰ ਆ ਜਾ ਉੱਥੇ। ਮੈਂ ਚਲ ਗਿਆ ਉੱਥੇ ਤੇ ਐਸਐਸਪੀ ਤੇ ਐਸਪੀ ਇਹ ਦੋਵੇਂ ਜਾਣੇ ਉਹਦੇ ਖਿਲਾਫ ਐ ਪੂਰੀ ਬਕਵਾਸ ਕਰਨ ਡਏ, ਉਹ ਹੈ ਜੇ ਕਰ ਦੇਣਾ, ਉਹ ਕਰ ਦੇਣਾ, ਜਿੰਮ ਕਰ ਪੈ ਗਈ। ਇਹ ਸਮਝਦਾ ਕਿ ਆਪਣੇ ਆਪ ਨੂੰ ਆਈਪੀਐਸ ਹੋਊਗਾ, ਆਪਣੇ ਘਰ ਹੋਊਗਾ, ਫਲਾਣ ਢਿਮਕਾਣ। ਇਹ ਐਸਐਸਪੀ ਉਹਨੂੰ ਕਹਵੇ, ਐਸਪੀ ਕਹਵੇ ਉਹਨੂੰ, ਜਿਹਦਾ ਆਪਾਂ ਗੱਲ ਕਰ ਰਹੇ ਹਾਂ, ਚੁਗਲ ਜਿਹੜਾ ਸੀ, ਵੀ ਜਨਾਬ ਇਹਦੇ ਖਿਲਾਫ ਲਿਖ ਕੇ ਡੀਜੀਪੀ ਨੂੰ ਭੇਜੋ, ਆਈਜੀ ਨੂੰ ਭੇਜੋ, ਫਲਾਣ ਨੂੰ ਭੇਜੋ, ਢਿਮਕੀਨ ਨੂੰ ਭੇਜੋ। ਚਲੋ ਮੈਂ ਵੀ ਉੱਥੇ ਬੈਠਾ ਆਪਣੀ ਬਿਨ ਮੰਗਿਆਂ ਸਲਾਹ ਦੇ ਦਿੱਤੀ। ਮੈਂ ਕਿਹਾ ਜੀ ਜਿੱਥੇ ਤੁਸੀਂ ਭੇਜਣਾ ਉਹ ਵੀ ਆਈਪੀਐਸ ਆ, ਤੇ ਜਿਹਦੇ ਖਿਲਾਫ ਲਿਖ ਰਹੇ ਉਹ ਵੀ ਆਈਪੀਐਸ ਆ, ਹੋਣਾ ਹਾਣਾ ਕੁਛ ਨਹੀਂ, ਐਵੇਂ ਮੂੰਹ ਦਾ ਸਵਾਦ ਖਾ ਲਓ ਵੀ ਛੱਡੋ, ਆਪਣਾ ਜਾਣ ਦਿਓ। ਪਰ ਨਹੀਂ ਜੀ, ਇਹਨਾਂ ਨੇ ਚਿੱਠੀ ਲਿਖ ਕੇ ਉਹਦੇ ਖਿਲਾਫ ਭੇਜ ਤੀ ਡੀਜੀਪੀ ਨੂੰ ਥਰੂ ਆਈਜੀ ਬਠਿੰਡਾ। ਤੇ ਹੋਣਾ ਕੀ, ਸਵਾਹ ਤੇ ਮਿੱਟੀ ਸੀਗਾ, ਕੁਛ ਵੀ ਨਾ ਹੋਇਆ, ਗੱਲ ਮੁੱਕੀ, ਝਗੜਾ ਪਾਰ ਪਿਆ। ਪਰ ਇਸ ਐਸਪੀ ਦੀ ਕਿਸਮਤ ਮਾੜੀ, ਮਹੀਨੇ ਡੇਢ ਮਹੀਨੇ ਬਾਅਦ ਨਾ ਐਸਐਸਪੀਆਂ ਦੀਆਂ ਬਦਲੀਆਂ ਹੋਈਆਂ ਤੇ ਜਿਹੜਾ ਐਸਐਸਪੀ ਸੀਗਾ ਸਾਡੇ ਜ਼ਿਲ੍ਹੇ ਦਾ, ਉਹ ਕਿਤੇ ਹੋਰ ਚਲ ਗਿਆ ਤੇ ਉਹ ਆਈਪੀਐਸ ਜਿਹੜਾ ਐਬਸੈਂਟ ਹੋਇਆ ਸੀਗਾ ਡਿਊਟੀ ਤੋਂ, ਉਹ ਐਸਐਸਪੀ ਲੱਗ ਕੇ ਸਾਡੇ ਜ਼ਿਲ੍ਹੇ 'ਚ ਆ ਗਿਆ। ਕੁਦਰਤੀ ਫਿਰ ਮੁੱਖ ਮੰਤਰੀ ਦਾ ਦੌਰਾ ਸੀਗਾ ਤੇ ਉਸ ਪਿੰਡ ਵਿੱਚ ਫਿਰ ਪੁਆਇੰਟ ਬਣਿਆ, ਉੱਥੇ ਮੈਂ ਵੀ ਖੜ੍ਹਾ, ਏਐਸਪੀ ਵੀ ਖੜ੍ਹਾ। ਸ਼ੁਰੂਆਤ ਉੱਥੋਂ ਹੋਣੀ ਸੀ, ਬਾਕੀ ਡੀਐਸਪੀ ਵਗੈਰਾ ਖੜ੍ਹੇ ਵਗੈਰਾ, ਅਫਸਰ ਸਾਰੇ ਖੜ੍ਹੇ। ਐਸਐਸਪੀ ਨੇ ਦਿਲ ਨੂੰ ਉਹ ਗੱਲ ਉਹਨੂੰ ਭੁੱਲੀ ਨਹੀਂ ਸੀ ਵੀ ਮੇਰੇ ਖਿਲਾਫ ਇਹਨਾਂ ਨੇ ਲਿਖ ਕੇ ਭੇਜਿਆ ਸੀ ਇਸ ਐਸਐਸਪੀ ਨੇ ਤੇ ਇਹਦਾ ਜਿਹੜਾ ਖਾਸ ਚਮਚਾ ਇਸ ਐਸਪੀ ਨੇ। ਉਹ ਕਹਿੰਦਾ, ਵੇਖੋ ਫਲਾਣਾ ਸਾਹਿਬ, ਉਹੋ ਹੀ ਪੁਆਇੰਟ ਆ, ਉਹੋ ਹੀ ਜਗ੍ਹਾ ਵਾ, ਉਹੋ ਹੀ ਤੁਸੀਂ ਜੇ, ਪਰ ਮੈਂ ਬਦਲ ਗਿਆ। ਵੇਖੋ, ਮੈਂ ਹੁਣ ਇੱਥੇ ਇਹ ਬਤੌਰ ਐਸਐਸਪੀ ਖੜ੍ਹਾ, ਬਤੌਰ ਐਸਪੀ ਨਹੀਂ ਖੜ੍ਹਾ ਜਿਹਦੇ ਖਿਲਾਫ ਤੁਸੀਂ ਲਿਖ ਕੇ ਭੇਜਿਆ ਸੀਗਾ। ਲਓ ਜੀ, ਇਹਦਾ ਰੰਗ ਉੱਡ ਗਿਆ। ਪਰ ਜਿਹੜੇ ਬੰਦੇ ਇਹੋ ਜਿਹੇ ਹੁੰਦੇ ਨਾ, ਦੀ ਖੱਲ ਬੜੀ ਮੋਟੀ ਹੁੰਦੀ, ਬੜੇ ਬੇਸ਼ਰਮ ਹੁੰਦੇ ਆ ਤੇ ਗੱਲ ਸਾਂਭ ਵੀ ਜਾਂਦੇ ਆ। ਉਹਨੇ ਜੀ ਪੁਰਾਣੇ ਐਸਐਸਪੀ ਨੂੰ ਕੋਈ 20 ਗਾਲਾਂ ਕੱਢੀਆਂ, ਕੁੜੀਆਂ ਦੀਆਂ, ਮਾਵਾਂ ਭੈਣਾਂ ਦੀਆਂ, ਜੋ ਬੜਾ ਕੁੱਤਾ ਬੰਦਾ ਸੀ ਜੀ, ਮੈਂ ਉਹਨੂੰ ਬੜਾ ਸਮਝਾਇਆ ਸੀ ਵੀ ਨਾ ਲਿਖ ਕੇ ਭੇਜੋ, ਪਰ ਉਹਨੇ ਮੇਰੀ ਮੰਨੀ ਨਾ ਜੀ, ਉਹਨੇ ਲਿਖ ਕੇ ਭੇਜ ਦਿੱਤਾ। ਅੱਛਾ, ਸਾਡੀਆਂ ਕੋਈ ਰੋਜ਼ ਚੁਗਲੀਆਂ ਮਾਰਦਾ ਹੈਗਾ ਇਹ। ਮੈਂ ਇਹ ਮੌਕਾ ਵੇਖਿਆ, ਮੈਂ ਕਿਹਾ ਜੀ ਅੱਜ ਇਹ ਚੁਗਲੀਆਂ ਮਾਰਦਾ, ਅਸੀਂ ਮੂੰਹ ਤੇ ਕਰਦੇ ਹਾਂ। ਉਹ ਮੈਂ ਸਾਰਾ ਇਹ ਝੂਠ ਮਾਰਨ ਡਿਆ ਜੇ, ਇਹ ਤੁਹਾਡੇ ਖਿਲਾਫ ਜੋ ਲਿਖ ਕੇ ਭੇਜਿਆ ਸੀ, ਜੋ ਸਕੀਮ ਸੀ ਸਾਰੀ, ਮੈਂ ਕਿਹਾ ਇਸ ਬੰਦੇ ਦੀ ਸੀਗੀ। ਮੈਂ ਕਿਹਾ ਮੈਨੂੰ ਤੇ ਇਹ ਵੀ ਸ਼ੱਕ ਆ ਵੀ ਜਿਹੜੀ ਚਿੱਠੀ ਡਰਾਫਟ ਕੀਤੀ ਸੀ ਨਾ ਉਹ ਡੀਜੀਪੀ ਨੂੰ ਭੇਜਣ ਵਾਸਤੇ, ਉਹ ਵੀ ਇਹਨੇ ਲਿਖੀ ਸੀਗੀ, ਉਹਨੇ ਤਾਂ ਸ਼ਾਇਦ ਇਕੱਲੇ ਸਾਈਨ ਹੀ ਕੀਤੇ ਸੀਗੇ। ਇਹ ਜੀ ਚੁਣ ਚੁਣ ਮੁਣ ਮੁਣ ਕਰਦਾ ਤੇਰਾ ਪਰਾਂ ਨੂੰ ਚਲ ਗਿਆ। ਮੈਂ ਐਸਐਸਪੀ ਨੂੰ ਕਿਹਾ ਨਵੇਂ ਨੂੰ, ਮੈਂ ਸਰ ਗੱਲ ਇੱਕ ਹੋਰ ਆ ਵੀ ਤੁਸੀਂ ਹੁਣ ਭਾਵੇਂ ਜਿੰਨੇ ਮਰਜ਼ੀ ਇਹਦੇ ਖਿਲਾਫ ਜੋ ਤੁਹਾਡੇ ਦਿਲ 'ਚ ਗੁੱਸਾ ਇਹਦੇ ਬਾਰੇ ਵੀ ਇਹਨੇ ਲਿਖ ਕੇ ਭੇਜਿਆ ਸੀ ਜਾਂ ਭਿਜਵਾਇਆ ਸੀਗਾ, ਪਰ ਡੇਢ ਦੋ ਮਹੀਨਿਆਂ 'ਚ ਜੇ ਤੁਹਾਡੀ ਗੱਡੀ ਵਿੱਚ ਉਸੇ ਤਰ੍ਹਾਂ ਹੀ ਨਾਂ ਨਾ ਬੈਠਾ ਹੋਇਆ ਤੇ ਮੇਰਾ ਨਾਮ ਵਟਾ ਦਿਓ। "अरे नहीं बलराज जी, ऐसा नहीं होगा, ये अपने काम करेगा, मैं अपना करूँगा, मैं ऐसे लोगों की नहीं सुनता।" ਮੈਂ ਕਿਹਾ ਜੀ ਵੇਖ ਲਿਓ ਤੁਸੀਂ, ਮੈਂ ਕਹਿਣਾ ਤੁਸੀਂ ਸੁਣੋ ਨਾ ਸੁਣੋ, ਤੁਹਾਨੂੰ ਸੁਣਾਊਂਗਾ। ਲਓ ਜੀ, ਉਹੀ ਗੱਲ ਹੋ ਗਈ। 2 ਕੁ ਮਹੀਨਿਆਂ ਬਾਅਦ ਜਿੱਦਾਂ ਉਹ ਪਹਿਲੇ ਐਸਐਸਪੀ ਨਾਲ ਉਤਰਦਾ ਹੁੰਦਾ ਸੀ ਗੱਡੀ 'ਚੋਂ, ਉੱਦਾਂ ਫਿਰ ਉਹਦੀ ਗੱਡੀ 'ਚ, ਜਿੱਦਾਂ ਪਹਿਲੋਂ ਸੀਗਾ। ਪਰ ਉਸ ਐਸਐਸਪੀ ਜਿਹੜਾ ਸੀ ਨਾ, ਉਹਨੇ, ਉਹ ਸਿਆਣਾ ਸੀਗਾ, ਅੱਜ ਕੱਲ੍ਹ ਤਾਂ ਡੀਆਈਜੀ ਬਣਿਆ ਹੋਇਆ ਵਾ, ਮੇਰੀ ਵੀ ਕਿਤੇ ਹੈਲੋ ਹਾਈ ਹੋ ਜਾਂਦੀ, ਬਹੁਤ ਵਧੀਆ ਬੰਦਾ ਸੀਗਾ। ਉਹਨੇ ਨਾਲ ਤਾਂ ਭਾਵੇਂ ਰੱਖਿਆ ਉਹਨੂੰ, ਪਰ ਉਹਨੇ ਇਹਦੀਆਂ ਚੁਗਲੀਆਂ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਅਮਲ ਨਹੀਂ ਕੀਤਾ। ਮਤਲਬ ਚੁਗਲੀਆਂ ਦਾ ਜਿਹੜਾ ਸ਼ੌਂਕ ਸੀਗਾ, ਉਹ ਓਨਾ ਚਿਰ ਖਤਮ ਰਹਿ ਗਿਆ। ਚਲੋ, ਉਹ ਤੋਂ ਬਾਅਦ ਫਿਰ ਉਹ ਬਦਲ ਗਿਆ, ਇੱਕ ਹੋਰ ਐਸਐਸਪੀ ਲੱਗ ਗਿਆ, ਉਹਦੇ ਫਿਰ ਚੁਗਲੀਆਂ ਸ਼ੁਰੂ ਕਰਤੀਆਂ ਉਹਨੇ। ਮਤਲਬ ਕਹਿੰਦਾ ਵੀ ਇਹ ਜਿਹੜੇ ਚੁਗਲਖੋਰ ਹੁੰਦੇ ਆ ਨਾ, ਇਹ ਤੁਹਾਡਾ ਜਿੰਨਾ ਨੁਕਸਾਨ ਕਰਨਗੇ, ਸਿਰਫ ਆਪਣੇ ਇੱਕ ਥੋੜ੍ਹੇ ਜਿਹੇ ਫਾਇਦੇ ਵਾਸਤੇ ਕਿ ਨਾਲ ਲੱਗੇ ਜਾਓ, ਛੁੱਟੀ ਛਾਟੀ ਫਰਲੋ ਫੁਰਲੋ ਮਿਲ ਜੂਗੀ, ਇਹੋ ਜਿਹਾ ਕੋਈ ਚਾਰ ਦਰਖਾਸਤਾਂ ਮਿਲ ਜਾਣਗੀਆਂ। ਤੇ ਇਹਨਾਂ ਬੰਦੇ ਜਿਹੜੇ ਨੇ ਬੜੇ ਮਹਿਕਮੇ 'ਚ ਇਹਨਾਂ ਨੇ ਬੜੇ ਲੋਕਾਂ ਦਾ ਨੁਕਸਾਨ ਕੀਤਾ। ਸਾਰਿਆਂ ਦਾ ਧੰਨਵਾਦ, thank you, Sat Sri Akal.